ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਜਿਸ ਬਿਜ਼ਨਸ ਦੀ ਮੈਂ ਗੱਲ ਕਰਨ ਜਾ ਰਿਹਾ ਹਾਂ, ਉਹ ਲੇਡੀਜ਼ ਬੜੇ ਆਰਾਮ ਦੇ ਨਾਲ ਕਰ ਸਕਦੀਆਂ ਨੇ। ਮੈਂ ਹੁਣ ਤੱਕ ਜਿੰਨੇ ਵੀ ਤੁਹਾਡੇ ਨਾਲ ਬਿਜ਼ਨਸ ਸ਼ੇਅਰ ਕੀਤੇ ਨੇ, ਉਹ ਮੋਸਟਲੀ ਮੇਲ ਓਰੀਐਂਟਡ ਸਨ, ਪਰ ਅੱਜ ਦਾ ਇਹ ਬਿਜ਼ਨਸ ਮੇਨਲੀ ਹਾਊਸ ਵਾਈਫ ਲਈ ਹੈ, ਜੋ ਘਰ ਬੈਠ ਕੇ ਲੇਡੀਜ਼ ਕੰਮ ਕਰਨਾ ਚਾਹੁੰਦੀਆਂ ਨੇ। ਸਤਿ ਸ਼੍ਰੀ ਅਕਾਲ, ਮੈਂ Ranjit Pal. ਇਸ ਬਿਜ਼ਨਸ ਦੀ ਇੱਕ ਹੋਰ ਖਾਸ ਗੱਲ ਇਹ ਹੈ ਕਿ ਇਸ ਨੂੰ ਸਿਰਫ 50,000 ਤੋਂ ਸ਼ੁਰੂ ਕਰਕੇ ਅਸੀਂ ਕਰੋੜਾਂ ਰੁਪਏ ਤੱਕ ਪਹੁੰਚਾ ਸਕਦੇ ਹਾਂ। ਦੋਸਤੋ, ਮੈਂ ਗੱਲ ਕਰਨ ਜਾ ਰਿਹਾ ਹਾਂ ਸੂਟ ਵੇਚਣ ਦੇ ਬਿਜ਼ਨਸ ਦੀ। ਇਸ ਵੀਡੀਓ ਵਿੱਚ ਮੈਂ ਤੁਹਾਨੂੰ ਪੂਰੀ ਡਿਟੇਲ ਵਿੱਚ ਦੱਸਾਂਗਾ ਕਿ ਤੁਸੀਂ ਸੂਟ ਵੇਚਣ ਦਾ ਬਿਜ਼ਨਸ ਕਿਵੇਂ ਸ਼ੁਰੂ ਕਰਨਾ ਹੈ, ਕਿਸ ਤਰੀਕੇ ਨਾਲ ਤੁਸੀਂ ਘਰ ਬੈਠ ਕੇ ਆਪਣੇ ਕਸਟਮਰ ਲੱਭਣੇ ਨੇ ਅਤੇ ਕਿਸ ਤਰੀਕੇ ਨਾਲ ਤੁਸੀਂ ਇਸ ਨੂੰ ਬਾਕੀਆਂ ਨਾਲੋਂ ਵੱਖਰਾ ਬਣਾਉਣਾ ਹੈ। ਬਹੁਤੀ ਦੇਰ ਨਾ ਲਾਉਂਦੇ ਹੋਏ ਆਓ ਅਸੀਂ ਇਸ ਬਿਜ਼ਨਸ ਨੂੰ ਵਿਸਤਾਰ ਨਾਲ ਜਾਣਦੇ ਹਾਂ। ਦੋਸਤੋ, ਮੈਨੂੰ ਨਹੀਂ ਲੱਗਦਾ ਕਿ ਸੂਟਾਂ ਦੀ ਡਿਮਾਂਡ ਬਾਰੇ ਤੁਹਾਨੂੰ ਕੁਝ ਦੱਸਣ ਦੀ ਜ਼ਰੂਰਤ ਹੈ। ਘਰ ਦੇ ਆਮ ਪਹਿਰਾਵੇ ਤੋਂ ਲੈ ਕੇ ਵੱਡੇ ਵੱਡੇ ਫੰਕਸ਼ਨਸ, ਜਿਵੇਂ ਕਿ ਵਿਆਹ ਸ਼ਾਦੀਆਂ ਵਿੱਚ ਸੂਟਾਂ ਦੀ ਕਿੰਨੀ ਡਿਮਾਂਡ ਹੈ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਜਿੱਥੇ ਦੂਜੇ ਫੈਂਸੀ ਕੱਪੜਿਆਂ ਨੂੰ ਲੋਕ ਘੱਟ ਤੋਂ ਘੱਟ ਪੈਸਿਆਂ ਦੇ ਨਾਲ ਖਰੀਦਦੇ ਨੇ, ਉੱਥੇ ਹੀ ਸੂਟਾਂ ਨੂੰ ਵੱਧ ਤੋਂ ਵੱਧ ਪੈਸੇ ਦੇ ਕੇ ਕਸਟਮਾਈਜ਼ ਕਰਾ ਕੇ ਲੇਡੀਜ਼ ਪਹਿਨਦੀਆਂ ਨੇ। ਕਈ ਮਾਵਾਂ ਤਾਂ ਇਹ ਸੋਚ ਕੇ ਸੂਟਾਂ ਨੂੰ ਵੱਧ ਤੋਂ ਵੱਧ ਪੈਸੇ ਵਿੱਚ ਖਰੀਦਦੀਆਂ ਨੇ ਤਾਂ ਕਿ ਆਉਣ ਵਾਲੇ ਫੰਕਸ਼ਨ ਦੇ ਵਿੱਚ ਬੇਟੀ ਵੀ ਉਹਨਾਂ ਦੀ ਇਹ ਸੂਟ ਪਹਿਨ ਕੇ ਉਹਨਾਂ ਦੀ ਯਾਦ ਨੂੰ ਤਾਜ਼ਾ ਕਰੇ। ਲੋਕਾਂ ਦੇ ਇਸ ਕਰੇਜ਼ ਨੂੰ ਦੇਖਦੇ ਹੋਏ ਮੈਂ ਤੁਹਾਡੇ ਨਾਲ ਇਹ ਆਈਡੀਆ, ਇਹ ਬਿਜ਼ਨਸ ਸ਼ੇਅਰ ਕਰਨ ਜਾ ਰਿਹਾ ਹਾਂ। ਆਓ ਇੱਕ ਇੱਕ ਕਰਕੇ ਇਸ ਬਿਜ਼ਨਸ ਨੂੰ ਸ਼ੁਰੂ ਕਰਨ ਵਾਲੇ ਸਾਰੇ ਪਹਿਲੂਆਂ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਆਉਂਦਾ ਹੈ ਮਾਰਕੀਟ ਰਿਸਰਚ। ਦੋਸਤੋ, ਕਿਸੇ ਵੀ ਬਿਜ਼ਨਸ ਨੂੰ ਸ਼ੁਰੂ ਕਰਨ ਦੇ ਲਈ ਮਾਰਕੀਟ ਰਿਸਰਚ ਕਰਨਾ ਬਹੁਤ ਹੀ ਜ਼ਰੂਰੀ ਹੈ। ਇਸੇ ਤਰੀਕੇ ਦੇ ਨਾਲ ਇਸ ਬਿਜ਼ਨਸ ਵਿੱਚ ਵੀ ਤੁਸੀਂ ਪਹਿਲਾਂ ਮਾਰਕੀਟ ਰਿਸਰਚ ਕਰੋ। ਜੇਕਰ ਤੁਸੀਂ ਮਾਰਕੀਟ ਨੂੰ ਚੰਗੀ ਤਰ੍ਹਾਂ ਰਿਸਰਚ ਕਰਕੇ ਬਿਜ਼ਨਸ ਸਟਾਰਟ ਕਰਦੇ ਹੋ, ਤੁਸੀਂ ਕਦੇ ਵੀ ਧੋਖਾ ਨਹੀਂ ਖਾਂਦੇ। ਮਾਰਕੀਟ ਨੂੰ ਸਮਝਣ ਦੇ ਲਈ ਨੇੜੇ ਦੇ ਬਾਜ਼ਾਰ ਵਿੱਚ ਜਾਓ, ਉੱਥੇ ਸਾਰੇ ਹੀ ਕੱਪੜੇ ਦੀਆਂ ਦੁਕਾਨਾਂ ਨੂੰ ਵਿਜ਼ਿਟ ਕਰੋ, ਕੱਪੜਿਆਂ ਦੇ ਅਲੱਗ-ਅਲੱਗ ਡਿਜ਼ਾਈਨ ਦੇਖੋ, ਫੈਬਰਿਕ ਦੇਖੋ ਔਰ ਉੱਥੇ ਸਮਝਣ ਦੀ ਕੋਸ਼ਿਸ਼ ਕਰੋ ਕਿ ਕਿਸ ਤਰੀਕੇ ਦਾ ਕੱਪੜਾ ਜਾਂ ਫੈਬਰਿਕ ਜ਼ਿਆਦਾ ਵਿਕ ਰਿਹਾ ਹੈ। ਕਿਉਂਕਿ ਅੱਜ ਕੱਲ੍ਹ ਵਿੰਡੋ ਸ਼ਾਪਿੰਗ ਦਾ ਜ਼ਮਾਨਾ ਹੈ। ਜਦ ਵੀ ਤੁਸੀਂ ਕਿਸੇ ਸ਼ੋਰੂਮ ਜਾਂ ਦੁਕਾਨ ਤੇ ਜਾਓਗੇ, ਤੁਸੀਂ ਉੱਥੋਂ ਰੇਟ ਪੁੱਛ ਸਕਦੇ ਹੋ ਔਰ ਇਸ ਚੀਜ਼ ਦਾ ਕੋਈ ਵੀ ਪੈਸਾ ਨਹੀਂ ਲੱਗਦਾ। ਮਾਰਕੀਟ ਘੁੰਮ ਕੇ ਤੁਹਾਨੂੰ ਇਹ ਪਤਾ ਚੱਲ ਜਾਏਗਾ ਕਿ ਤੁਹਾਡੇ ਸ਼ਹਿਰ ਦੇ ਵਿੱਚ ਕਿਸ ਚੀਜ਼ ਦੀ ਜ਼ਿਆਦਾ ਡਿਮਾਂਡ ਚੱਲ ਰਹੀ ਹੈ। ਜਦੋਂ ਤੁਸੀਂ ਮਾਰਕੀਟ ਨੂੰ ਸਮਝਣ ਦੇ ਕਾਬਿਲ ਹੋਗੇ ਤਾਂ ਤੁਹਾਡਾ ਅਗਲਾ ਸਟੈਪ ਆਏਗਾ ਕੱਪੜੇ ਨੂੰ ਖਰੀਦਣਾ। ਜਦੋਂ ਤੁਹਾਨੂੰ ਜ਼ਿਆਦਾ ਡਿਮਾਂਡਿੰਗ ਕੱਪੜੇ ਦੀ ਸਮਝ ਆ ਗਈ ਤਾਂ ਤੁਸੀਂ ਮਾਰਕੀਟ ਦੇ ਵਿੱਚ ਜਾ ਕੇ ਹੋਲਸੇਲ ਡੀਲਰ ਤੋਂ ਘੱਟ ਰੇਟਾਂ ਤੇ ਖਰੀਦ ਸਕਦੇ ਹੋ ਅਤੇ ਉਹਨਾਂ ਥੋੜੇ ਜਿਹੇ ਕੱਪੜਿਆਂ ਨੂੰ ਹੀ ਆਪਣੇ ਆਸ-ਪਾਸ ਦੇ ਲੋਕਾਂ ਨੂੰ ਸਹੀ ਮਾਰਜਨ ਤੇ ਵੇਚਣਾ ਸ਼ੁਰੂ ਕਰ ਦਿਓ, ਕਿਉਂਕਿ ਜਦੋਂ ਤੁਸੀਂ ਹੋਲਸੇਲ ਤੇ ਕੱਪੜੇ ਨੂੰ ਚੱਕੋਗੇ, ਉਹ ਬਹੁਤ ਹੀ ਤੁਹਾਨੂੰ ਸਸਤੇ ਰੇਟ ਤੇ ਮਿਲੇਗਾ ਅਤੇ ਹੁਣ ਤੁਸੀਂ ਸਸਤੇ ਕੱਪੜੇ ਦੀ ਸਟ੍ਰੈਟਜੀ ਨੂੰ ਸਮਝਦੇ ਹੋਏ ਆਪਣੇ ਬਿਜ਼ਨਸ ਨੂੰ ਅੱਗੇ ਵਧਾ ਸਕਦੇ ਹੋ। ਸ਼ਹਿਰ ਵਿੱਚ ਜਿੰਨੀਆਂ ਵੀ ਪੁਰਾਣੀਆਂ ਕੱਪੜੇ ਦੀਆਂ ਦੁਕਾਨਾਂ ਨੇ, ਉਹ ਸੇਮ ਫਿਕਸ ਰੇਟ ਦੇ ਉੱਪਰ ਕੱਪੜਾ ਵੇਚਣਗੇ। ਉਹ ਕਦੇ ਵੀ ਕੱਪੜੇ ਦਾ ਰੇਟ ਨਹੀਂ ਘਟਾਉਣਗੇ, ਜਦ ਕਿ ਤੁਹਾਡੇ ਕੋਲ ਆਪਸ਼ਨ ਹੋਏਗੀ ਸੇਮ ਕੱਪੜਾ ਤੁਸੀਂ ਘੱਟ ਰੇਟ ਦੇ ਵਿੱਚ ਵੇਚ ਸਕਦੇ ਹੋ। ਯਕੀਨ ਮੰਨੋ, ਤੁਹਾਨੂੰ ਇਸ ਵਿੱਚ ਕੋਈ ਵੀ ਘਾਟਾ ਨਹੀਂ ਹੋਏਗਾ, ਕਿਉਂਕਿ ਤੁਸੀਂ ਆਲਰੇਡੀ ਕੱਪੜਾ ਬਹੁਤ ਹੀ ਸਸਤੇ ਭਾਅ 'ਚ ਖਰੀਦਿਆ ਹੋਵੇਗਾ। ਆਪਣੇ ਕਸਟਮਰ ਨੂੰ ਆਪਣੇ ਨਾਲ ਜੋੜਨ ਲਈ ਤੁਹਾਨੂੰ ਥੋੜਾ ਬਹੁਤਾ ਡਿਸਕਾਊਂਟ ਤੇ ਦੇਣਾ ਹੀ ਪਏਗਾ। ਇਸ ਤਰੀਕੇ ਦੇ ਨਾਲ ਤੁਹਾਡੇ ਕੋਲ ਕਸਟਮਰ ਪੱਕੇ ਲੱਗ ਜਾਂਦੇ ਨੇ, ਉਹ ਤੁਹਾਡੀ ਫ੍ਰੀ ਦੇ ਵਿੱਚ ਮਾਰਕੀਟਿੰਗ ਵੀ ਕਰਦੇ ਨੇ। ਇਸ ਲਈ ਆਪਣੇ ਪੈਸੇ ਨੂੰ ਮਾਰਕੀਟਿੰਗ ਵਿੱਚ ਨਾ ਲਗਾ ਕੇ ਬਿਜ਼ਨਸ ਵਿੱਚ ਹੀ ਇਨਵੈਸਟ ਕਰੋ। ਜਦੋਂ ਤੁਹਾਨੂੰ ਲੱਗੇ ਕਿ ਤੁਹਾਡਾ ਕੰਮ ਵਧੀਆ ਚੱਲਣ ਲੱਗ ਪਿਆ, ਤੁਸੀਂ ਬਿਨਾਂ ਕੁਝ ਸੋਚੇ ਇਸ ਕੰਮ ਨੂੰ ਹੋਰ ਵੀ ਅੱਗੇ ਵਧਾਉਣ ਦੀ ਕੋਸ਼ਿਸ਼ ਕਰੋ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਤੁਹਾਡਾ ਬਿਜ਼ਨਸ ਨਵਾਂ ਹੈ, ਜਿੰਨਾ ਵੀ ਤੁਹਾਡੇ ਕੋਲ ਪ੍ਰੋਫਿਟ ਹੋ ਰਿਹਾ ਹੈ, ਉਹਨੂੰ ਰੀਇਨਵੈਸਟ ਕਰੋ ਆਪਣੇ ਬਿਜ਼ਨਸ 'ਚ ਤਾਂ ਕਿ ਤੁਸੀਂ ਇਸ ਬਿਜ਼ਨਸ ਨੂੰ ਵਧਾ ਸਕੋ।
ਇਸ ਦੇ ਨਾਲ ਨਾਲ ਤੁਸੀਂ ਆਪਣੇ ਬਿਜ਼ਨਸ ਨੂੰ ਆਪਣੇ ਸ਼ਹਿਰ ਤੋਂ ਬਾਹਰ ਕੱਢੋ। ਮੈਂ ਤੁਹਾਨੂੰ ਵੱਖਰੇ ਵੱਖਰੇ ਸ਼ਹਿਰਾਂ ਦੇ ਵਿੱਚ ਬਿਜ਼ਨਸ ਸੈਟਅਪ ਕਰਨ ਲਈ ਨਹੀਂ ਕਹਿ ਰਿਹਾ, ਸਗੋਂ ਇਹ ਕਹਿ ਰਿਹਾ ਕਿ ਤੁਸੀਂ ਇੰਟਰਨੈਟ ਦੇ ਥਰੂ ਆਪਣੇ ਬਿਜ਼ਨਸ ਨੂੰ ਵੱਖਰੇ ਵੱਖਰੇ ਸ਼ਹਿਰਾਂ ਤੱਕ ਪਹੁੰਚਾਓ ਔਰ ਇਸ ਨੂੰ ਐਕਸਪੈਂਡ ਕਰੋ। ਤੁਸੀਂ ਫਲਿੱਪਕਾਰਟ, Amazon ਅਤੇ ਮਿੰਤਰਾ ਵਰਗੀ ਐਪਸ ਨੂੰ ਡੇਲੀ ਵਿਜ਼ਿਟ ਕਰਦੇ ਹੋ, ਜਿਸ ਵਿੱਚ ਤੁਹਾਡਾ ਬਹੁਤ ਹੀ ਟਾਈਮ ਲੱਗਦਾ ਹੈ। ਇਸ ਵਾਰ ਜਦੋਂ ਵੀ ਤੁਸੀਂ ਇਹਨਾਂ ਸਾਈਟਸ ਜਾਂ ਐਪ ਨੂੰ ਵਿਜ਼ਿਟ ਕਰੋ, ਤੁਸੀਂ ਆਪਣੇ ਪਸੰਦ ਦੇ ਅਕੋਰਡਿੰਗ ਇਹਨਾਂ ਤੋਂ ਸ਼ਾਪਿੰਗ ਨਹੀਂ ਕਰਨੀ, ਸਗੋਂ ਐਨਾਲਾਈਜ਼ ਕਰਨਾ ਹੈ ਕਿ ਕਿਸ ਤਰੀਕੇ ਦੀ ਸੂਟ ਜਾਂ ਕੁੜਤੀ ਵਗੈਰਾ ਇਹਨਾਂ ਉੱਪਰ ਵਿਕ ਰਹੀ ਹੈ। ਜਦੋਂ ਤੁਸੀਂ ਇਹ ਪਤਾ ਲਗਾ ਲਓਗੇ ਕਿਸ ਤਰ੍ਹਾਂ ਦੇ ਕੱਪੜੇ, ਕੁੜਤੀ ਜਾਂ ਸੂਟ ਵਿਕ ਰਹੇ ਨੇ, ਤੁਸੀਂ ਆਪਣੀ ਇਨਵੈਸਟਮੈਂਟ ਉਹੋ ਜਿਹੇ ਕੱਪੜਿਆਂ ਤੇ ਕਰੋ ਤਾਂ ਕਿ ਤੁਸੀਂ ਉਸ ਨੂੰ ਵੇਚ ਕੇ ਪ੍ਰੋਫਿਟ ਬਣਾ ਸਕੋ। ਉਸ ਤਰ੍ਹਾਂ ਦਾ ਕੱਪੜਾ ਖਰੀਦ ਕੇ ਲੈ ਕੇ ਆਓ। ਤੁਸੀਂ ਹੁਣ ਆਪਣੇ ਬਿਜ਼ਨਸ ਨੂੰ ਦੋ ਤਰੀਕਿਆਂ ਨਾਲ ਚਲਾਉਣ ਦੀ ਕੋਸ਼ਿਸ਼ ਕਰੋ। ਇੱਕ ਤਾਂ ਹੋ ਗਿਆ ਅਣਸੀਤੇ ਸੂਟ, ਜਿਨ੍ਹਾਂ ਵਿੱਚ ਤੁਸੀਂ ਸਿਰਫ ਕੱਪੜਾ ਵੇਚਣਾ ਹੈ। ਦੂਜਾ ਹੋ ਗਿਆ ਤੁਹਾਡੇ ਕੋਲ ਸੀਤੇ ਹੋਏ ਸੂਟ, ਜਿਹਦੇ ਵਿੱਚ ਤੁਸੀਂ ਸਿਲ ਕੇ ਸੂਟ ਵੇਚਣੇ ਨੇ। ਅਣਸੀਤੇ ਕੱਪੜਿਆਂ ਨੂੰ ਵੇਚਣ ਦੇ ਨਾਲ ਨਾਲ ਕੁੜਤਿਆਂ ਨੂੰ ਵੇਚਣ ਦਾ ਆਈਡੀਆ ਤੁਹਾਡੇ ਬਿਜ਼ਨਸ ਨੂੰ ਨੈਕਸਟ ਲੈਵਲ ਤੇ ਲੈ ਕੇ ਜਾ ਸਕਦਾ ਹੈ, ਕਿਉਂਕਿ ਅੱਜ ਕੱਲ੍ਹ ਕੁੜੀਆਂ ਡੇਲੀ ਵੇਅਰ ਵਾਲੇ ਕੱਪੜਿਆਂ ਵਿੱਚ ਕੁੜਤੇ ਪਾਉਣਾ ਜ਼ਿਆਦਾ ਪਸੰਦ ਕਰਦੀਆਂ ਨੇ ਔਰ ਇਹ ਆਨਲਾਈਨ ਬੜੇ ਹੀ ਆਸਾਨੀ ਨਾਲ ਮਿਲ ਜਾਂਦੇ ਨੇ। ਇਹ ਕੁੜਤੇ ਦੇਖਣ ਨੂੰ ਸੋਹਣੇ ਤਾਂ ਲੱਗਦੇ ਹੀ ਨੇ, ਪਰ ਇਹ ਵੇਚਣ ਵਾਲੇ ਨੂੰ ਵੀ ਚੰਗਾ ਪ੍ਰੋਫਿਟ ਦਿੰਦੇ ਨੇ। ਤੁਸੀਂ ਸਕਰੀਨ ਦੇ ਉੱਪਰ ਇਹਨਾਂ ਕੁੜਤਿਆਂ ਦੇ ਰੇਟ ਦੇਖ ਹੀ ਸਕਦੇ ਹੋ। ਇਸ ਬਿਜ਼ਨਸ ਨੂੰ ਤੁਸੀਂ ਅੱਗੇ ਤੱਕ ਲੈ ਕੇ ਜਾਣ ਲਈ ਟੇਲਰ ਨੂੰ ਹਾਇਰ ਕਰੋ। ਟੇਲਰ ਨੂੰ ਹਾਇਰ ਕਰਨ ਦੇ ਨਾਲ ਤੁਹਾਡਾ ਖਰਚਾ ਇੰਨਾ ਨਹੀਂ ਵਧਣਾ ਜਿੰਨਾ ਤੁਹਾਡਾ ਪ੍ਰੋਫਿਟ ਵਧਣਾ ਹੈ, ਕਿਉਂਕਿ ਕੱਪੜੇ ਦੇ ਜਦੋਂ ਇਕੱਠੇ ਥਾਨ ਖਰੀਦੇ ਜਾਂਦੇ ਹਨ ਤਾਂ ਬਹੁਤ ਹੀ ਸਸਤੇ ਮਿਲ ਜਾਂਦੇ ਹਨ। ਜਦੋਂ ਤੋਂ ਵੀ ਤੁਸੀਂ ਆਪਣਾ ਪਹਿਲੀ ਵਾਰ ਕੱਪੜਾ ਖਰੀਦਿਆ, ਤੁਹਾਡੇ ਕਨੈਕਸ਼ਨ ਸਟਰੋਂਗ ਬਣ ਜਾਂਦੇ ਹਨ। ਜਿਹੜੇ ਤੁਹਾਡੇ ਪੁਰਾਣੇ ਕਨੈਕਸ਼ਨ ਬਣੇ ਨੇ, ਜਿੱਥੋਂ ਤੁਸੀਂ ਪਹਿਲੀ ਵਾਰ ਕੱਪੜਾ ਖਰੀਦਿਆ ਸੀ, ਉੱਥੋਂ ਹੋਰ ਵੀ ਕੱਪੜਾ ਤੁਸੀਂ ਸਸਤੇ ਭਾਅ ਲੈ ਸਕਦੇ ਹੋ। ਹੁਣ ਗੱਲ ਕਰਦੇ ਹਾਂ ਕੱਪੜੇ ਦੀ ਸਿਲਾਈ ਦੀ। ਜਦੋਂ ਤੁਸੀਂ ਬਿਨਾਂ ਕਿਸੇ ਸਾਈਜ਼ ਵਾਲੇ ਕੁੜਤੇ ਇਕੱਠੇ ਸਿਲਾਉਂਦੇ ਹੋ ਤਾਂ ਤੁਹਾਨੂੰ ਬਹੁਤ ਹੀ ਸਸਤੇ ਭਾਅ ਦੇ ਵਿੱਚ ਕੁੜਤੇ ਸੀਤੇ ਜਾਂਦੇ ਹਨ। ਮੁਸ਼ਕਿਲ ਦੇ ਨਾਲ ਇੱਕ ਕੁੜਤੇ ਦਾ ਰੇਟ 30 ਰੁਪਏ ਦੇ ਕਰੀਬ ਹੁੰਦਾ ਹੈ। ਇਸ ਦੇ ਨਾਲ ਹੀ ਜਦੋਂ ਤੁਸੀਂ ਆਪਣਾ ਟੇਲਰ ਹਾਇਰ ਕਰਕੇ ਖੁਦ ਕੁੜਤੇ ਸਵਾਉਂਦੇ ਹੋ ਤਾਂ ਤੁਹਾਡਾ ਹੋਰ ਵੀ ਰੇਟ ਜਿਹੜਾ ਹੈ ਉਹ ਘੱਟ ਹੋ ਜਾਂਦਾ ਹੈ ਔਰ ਇਸ ਦੇ ਨਾਲ ਨਾਲ ਤੁਹਾਨੂੰ ਹੋਰ ਵੀ ਫਾਇਦਾ ਹੋ ਜਾਂਦਾ ਹੈ, ਕਿਉਂਕਿ ਤੁਸੀਂ ਉਸ ਨੂੰ ਮਹੀਨੇ ਦੀ ਤਨਖਾਹ ਦੇਣੀ ਹੈ। ਉਸ ਤਨਖਾਹ ਦੇ ਵਿੱਚ ਤੁਸੀਂ ਚਾਹੇ 50 ਕੁੜਤੇ ਸਵਾ ਲਓ, ਚਾਹੇ 100 ਕੁੜਤੇ ਸਵਾ ਲਓ, ਫਾਇਦਾ ਤੁਹਾਡਾ ਹੀ ਹੈ। ਜੇਕਰ ਤੁਸੀਂ 10,000 ਤੱਕ ਦਾ ਵੀ ਇਕੱਠਾ ਥਾਨ ਖਰੀਦ ਲੈਂਦੇ ਹੋ, ਤੁਸੀਂ ਆਰਾਮ ਦੇ ਨਾਲ 50,000 ਰੁਪਏ ਤੱਕ ਦਾ ਪ੍ਰੋਫਿਟ ਕਮਾ ਸਕਦੇ ਹੋ। ਜੇਕਰ ਤੁਸੀਂ ਆਨਲਾਈਨ ਐਪਸ ਨੂੰ ਵੀ ਵਿੱਚ ਵਾਲਾ ਕਮਿਸ਼ਨ ਨਹੀਂ ਦੇਣਾ ਚਾਹੁੰਦੇ ਤਾਂ ਤੁਸੀਂ ਆਪਣੇ ਕਸਟਮਰ ਆਪ ਵੀ ਬਣਾ ਸਕਦੇ ਹੋ। ਆਓ ਆਪਣੇ ਕਸਟਮਰ ਆਪ ਬਣਾਉਣ ਬਾਰੇ ਗੱਲ ਕਰਦੇ ਹਾਂ। ਅੱਜ ਦੀ ਤਰੀਕ ਦੇ ਵਿੱਚ ਤੁਹਾਡੇ ਨਾਲ ਡਾਇਰੈਕਟ ਕਸਟਮਰ ਜੋੜਨ ਦਾ ਸਭ ਤੋਂ ਵੱਡਾ ਤਰੀਕਾ ਹੈ ਇੰਸਟਾਗ੍ਰਾਮ। ਇੰਸਟਾਗ੍ਰਾਮ ਇੱਕ ਅਜਿਹਾ ਪਲੇਟਫਾਰਮ ਹੈ ਜੋ ਫ੍ਰੀ ਦੇ ਵਿੱਚ ਤੁਹਾਡੀ ਬਹੁਤ ਮਦਦ ਕਰਦਾ ਹੈ। ਤੁਸੀਂ ਆਪਣੇ ਬਿਜ਼ਨਸ ਨੂੰ ਅੱਗੇ ਵਧਾਉਣ ਲਈ ਇੰਸਟਾਗ੍ਰਾਮ ਪੇਜ ਬਣਾ ਕੇ ਆਪਣੇ ਕੱਪੜੇ ਦੀਆਂ ਫੋਟੋਆਂ ਅਪਲੋਡ ਕਰੋ। ਇਸ ਤਰੀਕੇ ਨਾਲ ਤੁਹਾਡੇ ਕੱਪੜੇ ਤੁਹਾਡੇ ਕਸਟਮਰ ਤੱਕ ਪਹੁੰਚਣਗੇ, ਉਹ ਜ਼ਿਆਦਾ ਨੋਟਿਸ ਕਰਨਗੇ, ਕਿਉਂਕਿ ਅੱਜ ਕੱਲ੍ਹ ਦੀ ਜਨਰੇਸ਼ਨ ਜਿਹੜੀ ਹੈ ਉਹ ਇੰਸਟਾਗ੍ਰਾਮ ਦੇ ਉੱਪਰ ਜ਼ਿਆਦਾ ਕੱਪੜਿਆਂ ਨੂੰ ਸਰਚ ਕਰਦੀ ਹੈ। ਇਸ ਲਈ ਇੰਸਟਾਗ੍ਰਾਮ ਤੇ ਪ੍ਰੋਡਕਟ ਦੇ ਪ੍ਰਮੋਟ ਹੋਣ ਦੇ ਚਾਂਸਸ ਬਹੁਤ ਹੀ ਜ਼ਿਆਦਾ ਨੇ, ਕਿਉਂਕਿ ਇੰਸਟਾਗ੍ਰਾਮ ਦੇ ਵਿੱਚ ਤੁਸੀਂ 500 ਤੋਂ 1000 ਰੁਪਏ ਦੀ ਐਡ ਲਗਾ ਕੇ ਵੀ ਬਹੁਤ ਵੱਡੇ ਏਰੀਏ ਤੱਕ ਆਪਣੇ ਕੱਪੜੇ ਪਹੁੰਚਾ ਸਕਦੇ ਹੋ ਅਤੇ ਟ੍ਰੈਂਡਿੰਗ ਗਾਣਿਆਂ ਤੇ ਪ੍ਰੋਡਕਟ ਜਾਂ ਰੀਲ ਤੁਹਾਨੂੰ ਹੋਰ ਵੀ ਜ਼ਿਆਦਾ ਪ੍ਰਮੋਟ ਕਰ ਦੇਣਗੀਆਂ। ਇਸੇ ਤਰੀਕੇ ਦੇ ਨਾਲ ਤੁਸੀਂ ਇੰਸਟਾਗ੍ਰਾਮ ਦੇ ਉੱਪਰ ਜਿਨ੍ਹਾਂ ਦੇ ਜ਼ਿਆਦਾ ਫੋਲੋਵਰ ਨੇ, ਤੁਸੀਂ ਉਹਨਾਂ ਨੂੰ ਆਪਣੇ ਕੁੜਤੇ ਗਿਫਟ ਦੇ ਤੌਰ ਤੇ ਭੇਜ ਸਕਦੇ ਹੋ ਔਰ ਉਹਨਾਂ ਤੋਂ ਰਿਵਿਊ ਮੰਗ ਸਕਦੇ ਹੋ ਉਹਨਾਂ ਦੇ ਇੰਸਟਾਗ੍ਰਾਮ ਦੇ ਉੱਪਰ। ਇਸੇ ਤਰ੍ਹਾਂ ਤੁਸੀਂ ਇਹ ਵੀ ਡਿਮਾਂਡ ਕਰ ਸਕਦੇ ਹੋ ਕਿ ਉਹ ਤੁਹਾਡੇ ਪ੍ਰੋਡਕਟ ਨੂੰ ਪਹਿਨਣ, ਪਹਿਨ ਕੇ ਵੀਡੀਓਜ਼ ਬਣਾਉਣ ਤੇ ਇਹ ਲੋਕਾਂ ਤੱਕ ਹੋਰ ਵੀ ਰੀਚ ਕਰਨ। ਇੰਸਟਾਗ੍ਰਾਮ ਦਾ ਇੱਕ ਸਭ ਤੋਂ ਵੱਡਾ ਫਾਇਦਾ ਹੈ ਕਿ ਤੁਹਾਨੂੰ ਇਸ ਦੇ ਉੱਪਰ ਕਿਸੇ ਨੂੰ ਵੀ ਕਮਿਸ਼ਨ ਨਹੀਂ ਦੇਣਾ ਪੈਣਾ। ਤੁਸੀਂ ਡਾਇਰੈਕਟ ਸੈਲਿੰਗ ਕਰੋ ਆਪਣੇ ਡਾਇਰੈਕਟ ਕਸਟਮਰ ਨੂੰ ਤੇ ਪ੍ਰੋਫਿਟ ਤੁਹਾਡੀ ਜੇਬ ਦੇ ਵਿੱਚ ਆ ਜਾਏਗਾ। ਇਸੇ ਤਰੀਕੇ ਦੇ ਨਾਲ ਜਦੋਂ ਤੁਹਾਡਾ ਬਿਜ਼ਨਸ ਵਧੇਗਾ, ਤੁਹਾਨੂੰ ਮਾਰਕੀਟ ਦੀ ਵੀ ਸਮਝ ਆਏਗੀ, ਤੁਸੀਂ ਆਪਣੇ ਬਿਜ਼ਨਸ ਨੂੰ ਹੋਰ ਵੀ ਜ਼ਿਆਦਾ ਪ੍ਰਮੋਟ ਕਰੋਗੇ ਔਰ ਇਨਵੈਸਟਮੈਂਟ ਕਰੋਗੇ। ਆਓ ਹੁਣ ਅਸੀਂ ਉਸ ਪਹਿਲੂ ਦੀ ਗੱਲ ਕਰਦੇ ਹਾਂ ਜੋ ਬਿਜ਼ਨਸ ਨੂੰ ਵੱਡਾ ਬਣਾਉਣ ਦੇ ਵਿੱਚ ਸਭ ਤੋਂ ਜ਼ਿਆਦਾ ਯੋਗਦਾਨ ਪਾਉਂਦਾ ਹੈ, ਅਤੇ ਉਹ ਹੈ ਪ੍ਰੋਡਕਟ ਦਾ ਯੂਨੀਕ ਹੋਣਾ। ਸੂਟ ਵੇਚਣ ਦੇ ਬਿਜ਼ਨਸ ਵਿੱਚ ਆਪਣੇ ਪ੍ਰੋਡਕਟ ਨੂੰ ਬਾਕੀਆਂ ਨਾਲੋਂ ਵੱਖਰਾ ਬਣਾਉਣ ਦੇ ਬਹੁਤ ਸਾਰੇ ਕਾਰਗਰ ਤਰੀਕੇ ਨੇ, ਜਿਵੇਂ ਯੂਨੀਕ ਡਿਜ਼ਾਈਨ ਤੇ ਕੁਆਲਿਟੀ। ਮਾਰਕੀਟ ਵਿੱਚ ਬਦਲ ਰਹੇ ਡਿਜ਼ਾਈਨ ਤੇ ਹਮੇਸ਼ਾ ਹੀ ਧਿਆਨ ਰੱਖੋ। ਜਿਵੇਂ ਜਿਵੇਂ ਮਾਰਕੀਟ ਦੇ ਡਿਜ਼ਾਈਨ ਚੇਂਜ ਹੋ ਰਿਹਾ ਹੈ, ਤੁਸੀਂ ਆਪਣੇ ਕੱਪੜੇ ਦਾ ਸਟਾਈਲ ਵੀ ਚੇਂਜ ਕਰਦੇ ਰਹੋ। ਹੱਥ ਨਾਲ ਕੀਤੀ ਜਾਣ ਵਾਲੀ ਕਢਾਈ ਜਾਂ ਹੈਂਡ ਵਰਕ ਦੇ ਉੱਪਰ ਜ਼ਿਆਦਾ ਫੋਕਸ ਰੱਖੋ। ਘੱਟ ਤੋਂ ਘੱਟ ਰੇਟ ਦੇ ਵਿੱਚ ਕੁਆਲਿਟੀ ਵਾਲਾ ਕੱਪੜਾ ਵੀ ਆਪਣੀ ਸ਼ਾਪ ਤੇ ਰੱਖੋ। ਕੰਫਰਟ ਤੇ ਲਗਜ਼ਰੀ ਜ਼ੋਨ ਦੇ ਵਿੱਚ ਹਮੇਸ਼ਾ ਕੁਆਲਿਟੀ ਪ੍ਰੋਡਕਟ ਹੀ ਪੇਸ਼ ਕਰੋ ਤਾਂ ਕਿ ਕਸਟਮਰ ਉਸ ਚੀਜ਼ ਨੂੰ ਬਾਏ ਕਰਕੇ ਸੈਟੀਸਫਾਈ ਫੀਲ ਕਰਨ। ਜੇ ਅਸੀਂ ਅਗਲੇ ਨੁਕਤੇ ਦੀ ਗੱਲ ਕਰਦੇ ਹਾਂ, ਉਹ ਹੈ ਪਰਸਨਲਾਈਜ਼ ਸਰਵਿਸਿਜ਼। ਆਪਣੇ ਕਸਟਮਰ ਦੇ ਸੂਟ ਸਪੈਸ਼ਲ ਆਰਡਰ ਤੇ ਕਸਟਮਾਈਜ਼ ਕਰਨੇ ਸ਼ੁਰੂ ਕਰੋ। ਆਨਲਾਈਨ ਆਰਡਰ ਲੈ ਕੇ ਇਸ ਤਰੀਕੇ ਨਾਲ ਕਸਟਮਰ ਦੇ ਘਰ ਪਹੁੰਚਾਓ ਤਾਂ ਕਿ ਤੁਹਾਡੀ ਲੋਕੇਸ਼ਨ ਤੱਕ ਕਸਟਮਰ ਨੂੰ ਆਉਣ ਦੀ ਲੋੜ ਨਾ ਪਵੇ। ਸਾਡਾ ਅਗਲਾ ਨੁਕਤਾ ਹੈ ਪੈਕੇਜਿੰਗ ਐਂਡ ਬ੍ਰਾਂਡਿੰਗ। ਪ੍ਰੋਡਕਟ ਤੋਂ ਵੀ ਜ਼ਿਆਦਾ ਜ਼ਰੂਰੀ ਹੈ ਤੁਹਾਡੀ ਪੈਕਿੰਗ। ਜਿੰਨੀ ਹੀ ਤੁਹਾਡੀ ਪੈਕਿੰਗ ਵਧੀਆ ਹੋਵੇਗੀ, ਉਨਾ ਹੀ ਤੁਹਾਡਾ ਕਸਟਮਰ ਤੁਹਾਡੇ ਵੱਲ ਜ਼ਿਆਦਾ ਅਟਰੈਕਟ ਹੋਵੇਗਾ। ਆਪਣੀ ਪੈਕਿੰਗ ਇਸ ਤਰੀਕੇ ਦੀ ਅਟਰੈਕਟਿਵ ਬਣਾਓ ਜਿਸ ਦੇ ਵਿੱਚ ਤੁਹਾਡਾ ਲੋਗੋ ਲੱਗਾ ਹੋਵੇ ਔਰ ਪੈਕਿੰਗ ਇੰਨੀ ਵਧੀਆ ਹੋਵੇ, ਕਸਟਮਰ ਤੁਹਾਡੀ ਪੈਕਿੰਗ ਨੂੰ ਦੇਖ ਕੇ ਬਹੁਤ ਹੀ ਖੁਸ਼ ਹੋ ਜਾਏ। ਸਾਡਾ ਅਗਲਾ ਨੁਕਤਾ ਹੈ prepare collection for special seasons. Simple ਸੂਟਾਂ ਤੋਂ ਇਲਾਵਾ ਤੁਸੀਂ ਆਪਣੀ ਕਲੈਕਸ਼ਨ ਦੇ ਵਿੱਚ ਸੀਜ਼ਨਲ ਸੂਟ ਵੀ ਐਡ ਕਰੋ, ਜਿਵੇਂ ਕਿ ਵਿਆਹ ਸ਼ਾਦੀਆਂ ਦੇ ਸੂਟ, ਵੱਖ-ਵੱਖ ਤਿਉਹਾਰਾਂ ਦੇ ਸੂਟ, ਸਰਦੀਆਂ ਦੀ ਅਲੱਗ-ਅਲੱਗ ਕਲੈਕਸ਼ਨ ਤੇ ਗਰਮੀਆਂ ਦੀ ਅਲੱਗ-ਅਲੱਗ ਕਲੈਕਸ਼ਨ। ਇਸੇ ਤਰ੍ਹਾਂ ਇੱਕ ਲੋਕੇਸ਼ਨ ਤੋਂ ਹੀ ਜਦੋਂ ਕਸਟਮਰ ਨੂੰ ਅਲੱਗ-ਅਲੱਗ ਵੈਰਾਈਟੀਆਂ ਮਿਲਦੀਆਂ ਤੇ ਕਸਟਮਰ ਬਾਰ-ਬਾਰ ਉਸ ਲੋਕੇਸ਼ਨ ਤੇ ਜਾ ਕੇ ਸ਼ਾਪਿੰਗ ਕਰਦਾ ਹੈ। ਸਾਡਾ ਅਗਲਾ ਨੁਕਤਾ ਹੈ ਆਫਰ ਲਿਮਟਿਡ ਐਡੀਸ਼ਨ। ਆਪਣੇ ਕਸਟਮਰ ਨੂੰ ਅਟਰੈਕਟ ਕਰਨ ਦਾ ਔਰ ਜਲਦੀ ਤੋਂ ਜਲਦੀ ਮਾਲ ਨੂੰ ਖਤਮ ਕਰਨ ਦਾ ਇਹ ਸਭ ਤੋਂ ਹੀ ਆਸਾਨ ਤਰੀਕਾ ਹੈ। ਤੁਸੀਂ ਕੁਝ ਕੁ ਆਈਟਮ ਨੂੰ ਸਿਰਫ ਲਿਮਟਿਡ ਐਡੀਸ਼ਨ ਵਿੱਚ ਹੀ ਰਿਲੀਜ਼ ਕਰੋ ਤਾਂ ਕਿ ਕਸਟਮਰ ਉਹਨਾਂ ਨੂੰ ਜਲਦੀ ਤੋਂ ਜਲਦੀ ਖਰੀਦ ਲਏ। ਇਸੇ ਤਰੀਕੇ ਦੇ ਨਾਲ ਤੁਸੀਂ Suit Business ਨੂੰ ਬਾਕੀਆਂ ਨਾਲੋਂ ਵੱਖਰਾ ਬਣਾ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਆਪਣੇ ਇਲਾਕੇ ਦੇ ਟ੍ਰੈਡੀਸ਼ਨ ਨੂੰ ਵੀ ਆਪਣੇ ਸੂਟਾਂ ਵਿੱਚ ਪੇਸ਼ ਕਰ ਸਕਦੇ ਹੋ। ਹੱਥ ਨਾਲ ਕੀਤੀ ਜਾਣ ਵਾਲੀ ਕਢਾਈ ਦਾ ਅੱਜਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਹੈ। ਲੋਕ ਇੰਸਟਾਗ੍ਰਾਮ ਦੇ ਉੱਪਰ ਇਹਨਾਂ ਦੇ ਰੀਲਸ ਬਣਾ ਕੇ ਬਹੁਤ ਜ਼ਿਆਦਾ ਪੋਸਟ ਕਰਦੇ ਨੇ। ਦੋਸਤੋ, ਹੁਣ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ ਬਹੁਤ ਹੀ ਘੱਟ ਪੈਸੇ ਵਿੱਚ ਤੁਸੀਂ Suit Business ਕਿਵੇਂ ਸ਼ੁਰੂ ਕਰ ਸਕਦੇ ਹੋ, ਕਿਸ ਤਰੀਕੇ ਦੇ ਨਾਲ ਤੁਸੀਂ ਮਾਰਕੀਟਿੰਗ ਕਰ ਸਕਦੇ ਹੋ ਔਰ ਘਰ ਬੈਠ ਕੇ ਤੁਸੀਂ ਵਧੀਆ ਪ੍ਰੋਫਿਟ ਬਣਾ ਸਕਦੇ ਹੋ। ਅੱਜ ਦੀ ਇਸ ਵੀਡੀਓ 'ਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.